ਹਾਂਜੀ ਦੋਸਤੋ, ਕੀ ਹਾਲ ਆ? ਤੇ ਬਾਈ ਆਪਣਾ ਕਰ ਰਿਹਾ ਕੰਮ ਤੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਪ੍ਰਧਾਨ ਕੰਮ ਕਰ ਰਿਹਾ ਵੈਲਡਿੰਗ ਤੇ ਕੈਂਚੀਆਂ ਚੱਲੀ ਜਾਂਦੇ ਨੇ ਕੰਮ ਹਨਾ, ਤੇ ਲਗਾਤਾਰ ਚੱਲ ਰਿਹਾ ਕੰਮ। ਤੇ ਅੱਜ ਪਿੱਲਰ ਫਿਲ ਕਰਤੇ ਤੇ ਪਿੱਲਰ ਪੇਂਟ ਹੋਏ ਨੇ, ਖੜੇ ਕਰ ਰਹੇ ਨੇ। ਤੇ ਇੱਕ ਵੈਲਡਿੰਗ ਸੈੱਟ ਆ ਚੱਲ ਰਿਹਾ, ਇਹ ਰਾਹੁਲ ਜੀ ਵਾਲੇ ਨੇ। ਤੇ ਆਪਾਂ ਚਲਾ ਰਹੇ ਵੈਲਡਿੰਗ ਸੈੱਟ ਤੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਚੱਲ ਰਿਹਾ। ਲੇਟ ਚੈੱਕ ਕਰੋ, ਮਿਸਤਰੀ ਵੀ ਅੱਗ ਕੱਢਦਾ। ਤੇ ਇੱਕ ਸਾਡਾ ਬੰਦਾ ਸੁੱਤਾ ਪਿਆ ਗਾ ਤੇ ਸ਼ਾਮ ਨੂੰ ਰੋਟੀ ਬਣਾਉਂਦਾ। ਤੇ ਉਹ ਸਾਡੇ ਰੂਮ ਆ ਤੇ ਮਜ਼ਾ ਬਹੁਤ ਆ ਰਿਹਾ ਗਾ ਕੰਮ ਕਰਨ ਦਾ। ਉਹ ਬਾਈ ਲੱਗਿਆ ਹੈਗਾ। ਤੇ ਆਹ ਸ਼ਕਲ ਦੇਖ ਲਓ, ਇਹਦਾ ਫਿਲਟਰ ਚ ਜਸਟ ਵੀ ਇਹਨਾਂ ਸੋਹਣੇ ਹੋਣੇ ਆ ਤੇ ਰੰਗ ਕਾਲਾ ਹੋ ਗਿਆ। ਮਿਹਨਤਾਂ ਨੇ ਤੇ ਵੀਡੀਓ ਆਉਣ ਵਾਲੇ ਟਾਈਮਾਂ 'ਚ ਦਿਖਣੀ ਆ, ਕਿਉਂਕਿ ਬਹੁਤ ਵੱਡੀ ਸੋਚ ਹੈਗੀ। ਤੇ ਉਹ ਬਾਈ ਨੇ ਵੀ ਕਿਹਾ ਹੋਇਆ, ਕਹਿੰਦਾ ਆਪਾਂ ਬਹੁਤ ਅੱਗੇ ਜਾਣਾ ਗਾ, ਰੱਬ ਸੁੱਖ ਕੇ ਸਾਰੇ ਅੱਗੇ ਜਾਣਾ। ਆਹ ਕੈਂਚੀਆਂ ਨੇ, ਸੱਤਰ ਫੁੱਟ ਕੈਂਚੀਆਂ ਨੇ, ਸੱਤ ਤਿਆਰ ਕਰਤੀਆਂ ਤੇ ਸੱਤ ਰਹਿ ਗਈਆਂ। ਪਿੰਡ ਭੈਣੀ ਬੜਿੰਗਾ, ਰਾਏਕੋਟ ਤੇ ਇਧਰ ਜ਼ਿਲ੍ਹਾ ਲੁਧਿਆਣਾ ਪੈਂਦਾ। ਸੈਲਰ ਚੈੱਕ ਕਰੋ।